ਲਓ ਵੀ, ਅੱਜ ਦੀ ਸ਼ੁਰੂਆਤ ਕਰਤੀ ਜੀ ਅੰਬੇ ਨੇ। ਜਿਹੜਾ ਅੰਬਾ ਕੱਲ੍ਹ ਉਧਰ ਜਾਫੀ ਬਣ ਕੇ ਰੇਡਰਾਂ ਨੂੰ ਕੁੱਟਣ ਡਿਆ ਸੀ, ਅੱਜ ਆਪਣੇ ਅਸਲੀ ਰੰਗ 'ਚ ਆਇਆ। ਆਜ ਵੇਖ ਲਓ ਅੰਬਾ, ਐਵੇਂ ਨਹੀਂ ਨਾਂ ਅੰਬਾ ਦਿੱਤਾ। ਵੈਰੀ ਗੁੱਡ ਅੰਬਿਆ, ਗੁੱਡ। ਕਿਹਦੀ ਕਬੱਡੀ ਅਗਲੀ? ਚੱਲ ਆ ਵੀ ਨਵ। ਲਓ ਜੀ, ਆ ਜੀ ਆਪਣਾ ਚੋਬਰ ਪਝੱਤਰ ਦਾ, ਅੱਸੀ ਦਾ। ਵੈਸੇ ਵੇਟ ਤਾਂ ਪਝੱਤਰ ਕਿਲੋ ਹੀ ਆ, ਪਰ ਅਸੀਂ ਓਪਨ 'ਚ ਵੀ ਕਬੱਡੀਆਂ ਪਵਾਉਂਦੇ ਭਲਵਾਨ ਕੋ। ਲਓ ਜੀ, ਆ ਭਰਾ ਦੀ ਭਰਾ ਨੂੰ ਟੱਕਰ ਹੋ ਗਈ ਜੇ। ਆਂਹਦਾ ਘਰ ਦਾ ਭੇਤੀ ਲੰਕਾ ਢਾਏ। ਹੋਰ ਸਾਰੇ ਭੇਤੀ ਗਏ ਇੱਕ ਦੂਜੇ ਦੇ। ਅਰੇ ਦਿਮਾਗੀ ਪਲੇਅਰ ਆ ਸਾਡਾ, ਸਾਡੀ ਗਰਾਊਂਡ ਦਾ ਸਭ ਤੋਂ ਵਧੀਆ। ਗੁੱਡ। ਆ ਜੇ ਨਵਾਂ ਚੋਬਰ ਮੋਗੇ ਵਾਲਾ ਜਿਹੜਾ ਕੱਲ੍ਹ ਆਇਆ, ਇਹ ਵੀ ਪਹਿਲਾਂ ਉਹਨੂੰ ਡਾਇਗਨੋਜ਼ ਕਰ ਲੈਂਦੇ ਆ ਭਲਵਾਨ ਨੂੰ, ਦੇਖ ਲੈਂਦੇ ਆ ਕਿ ਕਿੰਨੀ ਕੁ ਗੇਮ ਇਹਦੇ ਪਿੰਡੇ 'ਚ ਪਹਿਲੋਂ ਹੈਗੀ ਆ ਤੇ ਕਿੱਥੇ ਕਿੱਥੇ ਲੋੜ ਆ ਦੱਸਣ ਦੀ। ਗੁੱਡ, ਸ਼ਾਬਾਸ਼, ਵੈਰੀ ਗੁੱਡ। ਟੱਚ ਆਪ ਮਾਰਿਆ ਕਰ ਚੰਗਾ, ਟੱਚ ਆਪ ਮਾਰਨਾ। ਜਦੋਂ ਜਾਫੀ ਆਪ ਲੱਗਦਾ ਉਦੋਂ ਚਾਂਸ ਜ਼ਿਆਦਾ ਹੁੰਦੇ ਜੱਫੇ ਦੇ। ਟੱਚ ਆਪ ਮਾਰ। ਆ ਜੇ ਸੁੱਖ ਰਾਮਪੁਰੀਆ ਉਧਰ ਪੈ ਗਿਆ ਕਾਂਗੇ ਵਾਲੇ ਦਾ। ਆ ਯਾਰ ਪਾਣੀ 'ਚ ਪਿੱਛੇ ਥੋੜ੍ਹਾ ਗਾਂਹ ਹੋ ਕੇ ਰਹੋ। ਇਹ ਆ ਜੀ ਰਾਮਾ, ਇਹ ਭਗਤ ਬੰਦਾ ਸਾਡੀ ਗਰਾਊਂਡ ਦਾ।
ਲਓ ਆ ਗਿਆ ਮੈਂ।
ਇਹ ਬਹੁਤ ਸ਼ੌਂਕ ਆ ਭਲਵਾਨ ਨੂੰ, ਤੇ ਇਹ ਆ ਕਿ ਕੁਦਰਤੀ ਤੌਰ ਤੇ ਭਲਵਾਨ ਦੇ ਨਾਲ ਛੋਟੇ ਹੁੰਦੇ ਆ ਥੋੜ੍ਹਾ ਜਿਹਾ ਨਾ, ਜਿੱਦਾਂ ਮੰਨ ਲਓ ਸੱਟ ਲੱਗ ਗਈ ਤੇ ਇਹ ਕਿ ਗੇਮ ਨਹੀਂ ਇਹ ਕਰ ਸਕਿਆ ਭਲਵਾਨ। ਰਾਮਾ ਕਿੱਥੇ ਲੱਗੀ ਸੀ ਸੱਟ?
ਆ ਲੱਤ ਆ ਮੱਥੇ ਉੱਤੇ।
ਮੱਥੇ ਤੇ? ਆਹ ਵੇਖੋ ਜੀ ਟੰਕੇ ਲੱਗੇ। ਰਾਮੇ ਨੂੰ ਸ਼ੌਂਕ ਬਹੁਤ ਆ ਤੇ ਰੱਸਾ ਅੱਜ ਵੀ ਦੋ ਤਿੰਨ ਵਾਰ ਚੜ੍ਹ ਜਾਂਦਾ ਬੜੇ ਆਰਾਮ ਨਾਲ। ਸਟੀਲ ਬੋਡੀ ਆ ਰਾਮੇ ਦੀ।
ਚਲੋ ਤੁਹਾਡੀ ਕਿਰਪਾ।
ਠੀਕ ਆ ਰਾਮਿਆ, ਵਾਹਿਗੁਰੂ। ਕੋਈ ਨਹੀਂ, ਸ਼ੌਂਕ ਤੇ ਤੈਨੂੰ ਹੈਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੁੱਡ ਗੁੱਡ, ਸ਼ਾਬਾਸ਼ ਜੀ ਕਾਂਗੇ ਵਾਲਿਆ ਆ, ਵੈਰੀ ਗੁੱਡ। ਹੁਣ ਡਾਹ ਚੱਲ ਗਿਆ ਸਮਝ ਲਾ ਪਲੇਅਰ ਬਣ ਗਿਆ ਤੂੰ। ਹਾਂ, ਗੁੱਡ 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 ਗੁੱਡ। ਬਸ ਠੀਕ ਆ, ਇੱਥੇ ਤੱਕ ਜਾਣ ਡਿਆ ਪਿਆ ਨਾਲ। ਘੇਰੀ ਲੱਗਣਾ ਕਰ, ਭੱਜ ਕੇ ਆਇਆ ਕਰ। ਸਰ ਟਾਈਮ ਦਾ ਧਿਆਨ ਰੱਖਣਾ, ਤੀਹ ਸਕਿੰਟ ਦਾ। ਟੱਚ ਆਪ ਮਾਰਨਾ ਜਲਦੀ। ਡਬਲ ਹੋ ਗਿਆ ਜੇ, ਵੈਰੀ ਗੁੱਡ, ਸ਼ਾਬਾਸ਼।
ਉਧਰ ਜਾਫੀ ਡਿਆ ਜੇ ਤਿਆਰ ਹੋਣਾ, ਸਟ੍ਰੈਚਿੰਗ ਕਰਨ ਡਿਆ, ਵੇਖਣ ਡਿਆ ਕਿਹੜਾ ਕਿਹੜਾ ਰੇਡਰ ਤਿੜਿਆ ਅੱਜ। ਅੰਬਾ ਡਿਆ ਨਾਨ ਸਟਾਪ ਕਬੱਡੀਆਂ ਪਾਉਣ। ਉਹ ਜੀ ਉਹ ਕਿੰਨੂ। ਲਓ ਵੀ ਇੱਕ ਦਿਨ ਮੈਂ ਵੀਡੀਓ ਵੇਖਣ ਡਿਆ ਹਾਂ, ਆਪਣਾ ਛੋਟਾ ਵੀਰ ਆ ਸੁਲਤਾਨ, ਉਹ ਵੀ ਮਿ- ਮਿਹਨਤ ਲਵਾਉਂਦਾ ਬੱਚਿਆਂ ਦੀ, ਤੇ ਉਹ ਕਿਸੇ ਦੇ ਘਰੋਂ ਸਾਈਕਲ ਲੈ ਕੇ ਆਇਆ ਸੀ ਕਿ ਬੱਚਾ ਜਿਹੜਾ ਸੀ ਗਰਾਊਂਡ ਛੱਡ ਗਿਆ ਸੀ, ਤੇ ਉਹਨੇ ਇਹ ਵੀਡੀਓ ਪਾਈ ਸੀ ਕਿ ਬਹੁਤ ਜ਼ਿਆਦਾ ਮੈਨੂੰ ਦੁੱਖ ਹੋਣ ਡਿਆ ਕਿ ਮਿਹਨਤ ਲਵਾਈ ਆ ਤੇ ਬੱਚਾ ਹੁਣ ਗਰਾਊਂਡ ਛੱਡਣੀ ਚਾਹੁੰਦਾ। ਉਹ ਤੋਂ ਬਾਅਦ ਮੈਂ ਵੀਡੀਓ ਵੇਖ ਲਈ ਆਪਣੇ ਭਲਵਾਨ ਵੀਰ ਲਖਨ ਦੀ, ਉਹਦੇ ਨਾਲ ਆਪਣਾ ਬਹੁਤ ਪਿਆਰ ਆ ਲਖਨ ਨਾਲ ਵੀ, ਤੇ ਉਹਨੇ ਵੀ ਵੀਡੀਓ ਪਾਈ ਸੀ ਕਿ ਬੜਾ ਦੁੱਖ ਹੋਇਆ ਮੈਨੂੰ ਕਿ ਅੱਜ ਮੇਰੀ ਗਰਾਊਂਡ ਦਾ ਇੱਕ ਪਲੇਅਰ ਜਿਹੜਾ ਵਾ ਉਹ ਉਹ ਗਰਾਊਂਡ ਛੱਡਣ ਡਿਆ। ਤੇ ਸੇਮ ਇਹ ਚੀਜ਼ ਮੇਰੇ ਨਾਲ ਵੀ ਹੋ ਗਈ। ਆ ਜੇ ਭਲਵਾਨ ਸਾਡਾ ਕਿੰਨੂ, ਮਤਲਬ ਇਹ ਆ ਕਿ ਆਪਾਂ ਦੇ ਕੋਲ ਇਹਨੂੰ ਸਾਲ ਤੋਂ ਦੋ ਤਿੰਨ ਮਹੀਨੇ ਉੱਪਰ ਹੋ ਗਏ ਆ, ਤੇ ਇੰਨੀ ਰੀਝ ਨਾਲ ਇਹਦੀ ਤਿਆਰੀ ਕਰਾਈ ਆ ਤੇ ਇੰਨਾ ਵਧੀਆ ਬੰਦਾ ਰਿਜ਼ਲਟ ਦੇਣ ਡਿਆ। ਪਤਾ ਨਹੀਂ ਵੀ ਇਹਦੇ ਕਿੰਨੇ ਇਹਦੇ ਪੈਰਾਂ ਦੀ ਮਿੱਟੀ ਚੁੱਕਤੀ। ਇਹ ਭਲਵਾਨ ਨੇ ਮਨ ਬਣਾ ਲਿਆ ਕਿ ਮੈਂ ਹੁਣ ਗਰਾਊਂਡ ਨਹੀਂ ਲਾਇਆ ਕਰਨੀ, ਮੈਂ ਗੇਮ ਨਹੀਂ ਕਰਨੀ। ਤੇ ਸੱਚ ਜਾਣਿਓ, ਉਦੋਂ ਮੈਨੂੰ ਉਹ ਸੁਲਤਾਨ ਦਾ ਤੇ ਲਖਨ ਭਲਵਾਨ ਦਾ ਦੁੱਖ ਵਾਕਿਆ ਹੀ ਮਹਿਸੂਸ ਹੋਇਆ ਕਿ ਵਾਕਿਆ ਹੀ ਇੱਕ ਕੋਚ ਵਾਸਤੇ ਸਭ ਤੋਂ ਮਾੜਾ ਸਮਾਂ, ਮਾੜਾ ਟਾਈਮ ਜਿਹੜੀ ਗੱਲ ਹੁੰਦੀ ਹੈ ਨਾ, ਇਹੀ ਹੁੰਦੀ ਹੈ ਕਿ ਜਦੋਂ ਕਿਸੇ ਤੇ ਰੀਝ ਨਾਲ ਮਿਹਨਤ ਲਾਈ ਹੋਵੇ ਨਾ, ਤੇ ਉਹ ਬੰਦਾ ਕਹਦੇ ਹੌਲੀ ਜਿਹੀ ਕਿ ਮੈਂ ਗਰਾਊਂਡ ਨਹੀਂ ਆਉਣਾ, ਕਿਉਂਕਿ ਉਹਨੂੰ ਆਪਣਾ ਤੇ ਵੇਖ ਲਿਆ ਪਰ ਉਹਨੇ ਕੋਚ ਦੇ ਟਾਈਮ ਦੀ ਨਹੀਂ ਕਦਰ ਕੀਤੀ ਕਿ ਜਿਹਨੇ ਸਾਰਾ ਕੁਝ ਹੀ ਛੱਡਿਆ। ਪਰ ਮੈਨੂੰ ਬੜੀ ਖੁਸ਼ੀ ਆ, ਵੇਖ ਲਓ ਲਗਾਈਆਂ, ਵੇਖ ਲਓ ਤੁਸੀਂ ਬੰਦਾ ਸਾਡਾ ਕਿੱਦਾਂ ਦਾ ਸੀ। ਬੜੀ ਖੁਸ਼ੀ ਹੋਈ ਆ ਸੱਚੇ ਪਾਤਸ਼ਾਹ ਦੀ, ਮੈਂ ਨਾ ਕਿਰਪਾ ਹੀ ਹੋਈ ਆ ਕਿ ਇਹ ਬੰਦਾ ਸਾਡਾ ਫੇਰ ਗਰਾਊਂਡ 'ਚ ਆਉਣ ਲੱਗ ਪਿਆ, ਨਹੀਂ ਤੇ ਸਾਡੀ ਜਿਹੜੀ ਡੇਢ ਸਾਲ ਦੀ ਮਿਹਨਤ ਕਰਾਈ ਸੀ ਨਾ, ਉਹ ਵੀ ਬੇਕਾਰ ਹੀ ਜਾਣੀ। ਕਿਉਂ ਕਿੰਨੂ, ਠੀਕ ਆ ਹੁਣ ਮਨ? ਹੁਣ ਤਾਂ ਨਹੀਂ ਛੱਡੇਗਾ ਗਰਾਊਂਡ? Very good. ਇਹ ਉਹਦਾ ਵੱਡਾ ਵੀਰ ਆ ਜੀ ਨਵ, ਜਿਹੜਾ ਕਬੱਡੀਆਂ ਪਾਉਣ ਡਿਆ, ਤੇ ਉਹ ਦੋ ਨੰਬਰ ਤੇ ਜਿਹੜਾ ਲੱਗਾ ਉਹ ਵੀ ਇਹਦਾ ਛੋਟਾ ਭਰਾ ਹੀ ਆ। ਇਹ ਸਾਰਾ ਆਪਣਾ ਪਰਿਵਾਰ ਹੀ ਆ ਇੱਕ। ਇਹ ਜਿੱਦਣ ਛੁੱਟੀ ਕਰ ਲੈਂਦੀ ਆ ਗਰਾਊਂਡ 'ਚ, ਉੱਦਣ ਆਪਣਾ ਜੀਅ ਨਹੀਂ ਲੱਗਦਾ, ਇੰਨਾ ਕਿ ਇਹਨਾਂ ਨਾਲ ਮੋਹ ਪਿਆਰ ਪੈ ਜਾਂਦਾ। ਸ਼ਾਬਾਸ਼ ਸਾਹਿਲ, ਟੱਚ ਆਪ ਮਾਰੀ। ਹਾਂ ਹਾਂ, ਵੈਰੀ ਗੁੱਡ, ਸ਼ਾਬਾਸ਼। ਡਾਜ ਲੰਮੀ ਮਾਰ, ਲੰਮਾ ਭੱਜਿਆ ਕਰ ਵੇ।
ਹੌਲੀ ਹੌਲੀ, ਕੋਈ ਨਹੀਂ, ਹੋ ਜਾਊਗਾ ਸੈੱਟ। ਬਹੁਤ ਸਾਰੇ ਮੈਸੇਜ ਇਹ ਵੀ ਆਏ ਆ ਕਿ ਤੁਸੀਂ ਆਨਲਾਈਨ ਸਾਨੂੰ ਕੋਚਿੰਗ ਦੇ ਦਿਆ ਕਰੋ, ਕਿ ਮਤਲਬ ਇਹ ਆ ਕਿ ਜਦੋਂ ਤੁਸੀਂ ਪ੍ਰੈਕਟਿਸ ਕਰਾਉਂਦੇ ਜੇ ਤੇ ਨਾਲ ਤੁਸੀਂ ਲਾਈਵ ਹੋ ਜਾਇਆ ਕਰੋ। ਪਰ ਉਹ ਮੇਰੇ ਵਾਸਤੇ ਮੈਨੂੰ ਲੱਗਦਾ ਉਹ ਪੋਸੀਬਲ ਨਹੀਂ ਹੈਗਾ ਕਿ ਇੰਨਾ ਕਰਨਾ। ਅਤੇ ਦੂਜੀ ਗੱਲ, ਸਭ ਤੋਂ ਵੱਡਾ ਕਾਰਨ ਇਹ ਆ ਕਿ ਹਰ ਇੱਕ ਰੇਡਰ, ਹਰ ਇੱਕ ਸਟੋਪਰ, ਉਹਨਾਂ ਦੀ ਵੱਖਰੀ ਵੱਖਰੀ ਜਿਹੜੀ ਆ ਆਪਾਂ ਨੂੰ ਪ੍ਰੈਕਟਿਸ, ਜਿੱਦਾਂ ਮੰਨ ਲਓ।